ਸੜਕ ਮਹਿਕਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੜਕ ਮਹਿਕਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀਆਂ ਮੰਗਾਂ ਹੱਲ ਕਰੋ, ਸਾਡੀਆਂ ਮੰਗਾਂ ਹੱਲ ਕਰੋ। ਪਾਣੀ ਦਾ ਪ੍ਰਬੰਧ ਕਰੋ, ਸਾਡੀਆਂ ਮੰਗਾਂ ਹੱਲ। ਪਾਣੀ ਦੀ ਸਮੱਸਿਆ ਵਾ, ਇਹ ਸਾਡੇ ਪਈ ਨਹੀਂ, ਪਾਈ ਗਈ ਆ। ਇਹਨੂੰ ਛੇ ਮਹੀਨੇ ਲਗਭਗ ਹੋ ਗਏ ਇਹਨੂੰ ਇਸ ਗੰਦਗੀ ਪਈ ਨੂੰ।
ਅਸੀਂ ਪ੍ਰਸ਼ਾਸਨ ਦੇ ਮਗਰ ਮਗਰ ਭੱਜੇ ਫਿਰਦੇ ਆ, ਪ੍ਰਸ਼ਾਸਨ ਗਾਂਹ ਨੂੰ ਚੜੀ ਜਾਂਦਾ, ਕੋਈ ਕਿਸੇ ਦੇ ਆਖੇ ਨਹੀਂ ਲੱਗਦਾ। ਸਾਰੀ ਸਰਕਾਰਾਂ ਨੇ ਜ਼ੋਰ ਲਾ ਕੇ ਵੇਖ ਲਿਆ, ਸਾਡੇ ਜਿੰਨੇ ਚਹੇਤੇ ਸੀ ਸਾਰਿਆਂ ਨੂੰ ਕਹਿ ਕੇ ਵੇਖ ਲਿਆ, ਅਸੀਂ ਬੀਡੀਓ ਨੂੰ ਕਹਿ ਕੇ ਵੇਖ ਲਿਆ, ਡੀਡੀਪੀਓ ਨੂੰ ਕਹਿ ਕੇ ਵੇਖ ਲਿਆ, ਉਹ ਕਹਿੰਦੇ ਆਪਣੇ ਪੰਚਾਇਤ ਦੇ ਵਿੱਚ ਕੋਈ ਮਸਲਾ ਨਹੀਂ ਹੈ, ਇਹ ਪੀਡਬਲਯੂ ਮਹਿਕਮੇ ਦਾ ਹੀ ਕੰਮ ਆ।
ਕੋਈ ਅਧਿਕਾਰੀ ਨਹੀਂ ਪਹੁੰਚਿਆ ਇੱਥੇ?
ਇੱਥੇ ਕੋਈ ਅੱਜ ਤੱਕ ਕੋਈ ਅਧਿਕਾਰੀ ਨਹੀਂ ਆਇਆ। ਹਰ ਅਖਬਾਰ ਦੇ ਵਿੱਚ ਖਬਰ ਵੀ ਲਵਾ ਚੁੱਕੇ ਆ, ਪਰ ਕੋਈ ਅਧਿਕਾਰੀ ਨਹੀਂ ਆਉਂਦਾ, ਕੋਈ ਸੁਣਵਾਈ ਨਹੀਂ। ਪਤਾ ਨਹੀਂ ਕਿੱਥੇ ਕੁੰਭਕਰਨ ਦੀ ਨੀਂਦ ਦੇ ਸੁੱਤੇ ਆ।
ਇਹ ਸਾਡੇ ਜਿਹੜੀ ਪੀਡਬਲਯੂ ਡਿਪਾਰਟਮੈਂਟ ਜਦੋਂ ਸੜਕ ਬਣਾਈ ਆ, ਉਦੋਂ ਨੇ ਡਰੇਨਾਂ ਬਣਾਈਆਂ, ਡਰੇਨ ਨੂੰ ਇੱਥੇ ਲੈ ਕੇ ਛੱਡਤਾ ਗਿਆ ਲਵਾਰਸ। ਨਾ ਡਰੇਨ ਦੇ ਅਗਾੜੀ ਕੋਈ ਖੂਹ ਬਣਾਇਆ ਗਿਆ, ਨਾ ਡਰੇਨ ਦੇ ਅਗਾੜੀ ਕੋਈ ਉਹਦਾ ਨਿਕਾਸ ਕਿਤੇ ਕੀਤਾ ਗਿਆ ਵਾ। ਉਲਟ ਸਾਡਾ ਜਿਹੜਾ ਪਾਈਪ ਪੰਚਾਇਤ ਦਾ ਪਾਇਆ ਸੀਗਾ ਅਗਾੜੀ ਛੱਪੜ ਇੱਕ ਨੂੰ, ਉਸ ਪਾਈਪ ਨੂੰ ਇਹਨਾਂ ਦੇ ਵਾਈਬ੍ਰੇਟਰ ਜਿਹੜੇ ਆ ਰੂਲਰ, ਰੋਡ ਰੂਲਰ ਆ ਨਿਊ ਟੈਕਨੋਲੋਜੀ ਦੇ, ਉਹਨਾਂ ਵਾਈਬ੍ਰੇਸ਼ਨ ਨਾਲ ਤੋੜਤਾ ਵਾ ਥੱਲਿਓਂ।
ਤੇ ਅਸੀਂ ਸਾਰਿਆਂ ਨੇ ਆ ਸਾਨੂੰ ਘੱਟੋ ਘੱਟ ਇਸ ਚੀਜ਼ ਲਈ ਮਹੀਨਾ ਹੋ ਚੱਲਿਆ, ਸਾਡੀ ਕੋਈ ਸੁਣਵਾਈ ਨਹੀਂ। ਇਹ ਇਹ ਜੋ ਭਗਵੰਤ ਮਾਨ ਸਰਕਾਰ ਆ, ਇਹਦਾ ਕੋਈ ਨੁਮਾਇੰਦਾ ਉਦਾਂ ਹੀ ਬਹੁਤ ਗੱਪਾਂ ਮਾਰਦੇ ਆ, ਕੋਈ ਨਹੀਂ ਇੱਥੇ ਆਇਆ। ਅਸੀਂ ਡੀਸੀ ਸਾਹਿਬ ਨਾਲ ਵੀ ਗੱਲ ਕੀਤੀ, ਐਸਡੀਐਮ ਸਾਹਿਬ ਨਾਲ ਵੀ ਗੱਲ ਕੀਤੀ, ਅਸੀਂ ਇਹ ਪੀਡਬਲਯੂ ਮਹਿਕਮੇ ਨਾਲ ਵੀ ਫੋਨ ਲਾਏ ਆ, ਐਸਡੀਓ ਸਾਹਿਬ, ਕੋਈ ਨਹੀਂ ਸਾਡੀ ਸੁਣਦਾ।
ਸੱਤ ਦਿਨ ਕੋਸ਼ਿਸ਼ ਕੀਤੀ ਪੰਚਾਇਤ ਨੇ। ਸਾਡੇ ਪੰਜ ਮੁਲਾਜ਼ਮ ਜਿਹੜੇ ਆ ਸਾਡੇ ਪੰਜ ਨਗਰ ਪੰਚਾਇਤ ਦੇ ਬਿਮਾਰ ਹੋ ਗਏ, ਨਮੂਨੀਆ ਹੋ ਗਿਆ ਇਹਨਾਂ ਨੂੰ, ਪਾਣੀ 'ਚ ਵੜੇ ਰਹੇ ਵਿਚਾਰੇ, ਉਹ ਠੰਡ ਦੇ ਨਾਲ ਬਿਮਾਰ ਹੋ ਗਏ ਉਹ ਅਜੇ ਵੀ ਮੰਜੇ ਤੇ ਪਏ ਆ ਉਹ। ਔਰ ਸਾਡੇ ਬਿਮਾਰੀਆਂ ਇਹ ਫੈਲ ਰਹੀਆਂ ਇੱਥੋਂ। ਆਉਣ ਵਾਲਾ ਸਮਾਂ ਮੱਛਰ ਦਾ ਆ ਰਿਹਾ ਵਾ, ਮਲੇਰੀਏ ਦਾ। ਔਰ ਕੋਈ ਵੀ ਸਾਡੀ ਇੱਥੇ ਕੋਈ ਅਫਸਰ ਸਾਡੀ ਗੱਲ ਨਹੀਂ ਸੁਣ ਰਿਹਾ। ਸਾਡੇ ਜਿਹੜਾ ਪੰਚਾਇਤ ਵਿਕਾਸ ਡਿਪਾਰਟਮੈਂਟ ਆ, ਉਹਨਾਂ ਨੇ ਕਿਹਾ, ਉਹ ਆਏ ਇੱਥੇ ਸਾਡੇ ਨਾਲ, ਕਿਹਾ ਵੀ ਸਾਡਾ ਕੰਮ ਨਹੀਂਗਾ, ਇਹ ਕੰਮ ਹੈਗਾ ਪੰਜਾਬ ਵਰਕਸ ਡਿਪਾਰਟਮੈਂਟ ਦਾ। ਪਰ ਉਹਨਾਂ ਵੱਲੋਂ ਸਾਡੀ ਕੋਈ ਸੁਣਵਾਈ ਨਹੀਂ ਸਾਡੀ ਨਹੀਂ ਹੋਈ, ਕੋਈ ਸਾਡੀ ਗੱਲ ਨਹੀਂ ਸੁਣ ਰਿਹਾ।
ਹਾਂਜੀ ਭਾਜੀ, ਕੀ ਨਾਮ ਆ ਤੇ ਕਿਹੜੀਆਂ ਸਮੱਸਿਆਵਾਂ ਤੁਹਾਨੂੰ ਇਸ ਸੜਕ ਦੇ ਕਾਰਨ ਆ ਰਹੀਆਂ?
ਮੈਂ ਸਤਨਾਮ ਸਿੰਘ ਸਾਬੀ ਪੰਚ, ਪੰਚਾਇਤ ਦਾ ਪੰਚ ਵੀ ਆ ਮੈਂ ਜੀ, ਕਿਸਾਨ ਯੂਨੀਅਨ ਦਾ ਪ੍ਰਧਾਨ ਵੀ ਆ ਬੀਕੇ ਰਾਜੇਵਾਲ ਦਾ। ਇਹ ਜੋ ਪਾਣੀ ਦੀ ਸਮੱਸਿਆ ਵਾ, ਇਹ ਸਾਡੇ ਪਈ ਨਹੀਂ, ਪਾਈ ਗਈ ਆ। ਇਹਨੂੰ ਛੇ ਮਹੀਨੇ ਲਗਭਗ ਹੋ ਗਏ ਇਹਨੂੰ ਇਸ ਗੰਦਗੀ ਪਈ ਨੂੰ। ਇਹ ਸਾਡੇ ਜਿਹੜੀ ਪੀਡਬਲਯੂਡੀ ਡਿਪਾਰਟਮੈਂਟ ਜਦੋਂ ਸੜਕ ਬਣਾਈ ਆ, ਉਦੋਂ ਨੇ ਡਰੇਨਾਂ ਬਣਾਈਆਂ, ਡਰੇਨ ਨੂੰ ਇੱਥੇ ਲੈ ਕੇ ਛੱਡਤਾ ਗਿਆ ਲਵਾਰਸ। ਨਾ ਡਰੇਨ ਦੇ ਗਾੜੀ ਕੋਈ ਖੂਹ ਬਣਾਇਆ ਗਿਆ, ਨਾ ਡਰੇਨ ਦੇ ਗਾੜੀ ਕੋਈ ਉਹਦਾ ਨਿਕਾਸ ਕਿਤੇ ਕੀਤਾ ਗਿਆ ਵਾ। ਉਲਟ ਸਾਡਾ ਜਿਹੜਾ ਪਾਈਪ ਪੰਚਾਇਤ ਦਾ ਪਾਇਆ ਸੀਗਾ ਗਾੜੀ ਛੱਪੜ ਇੱਕ ਨੂੰ, ਉਸ ਪਾਈਪ ਨੂੰ ਇਹਨਾਂ ਦੇ ਵਾਈਬ੍ਰੇਟਰ ਜਿਹੜੇ ਆ ਰੂਲਰ, ਰੋਡ ਰੂਲਰ ਆ ਨੂੰ ਟੈਕਨੋਲੋਜੀ ਦੇ, ਉਹਨਾਂ ਵਾਈਬ੍ਰੇਸ਼ਨ ਨਾਲ ਤੋੜਤਾ ਵਾ ਥੱਲਿਓਂ। ਉਹ ਪਾਈਪ ਛੋਟੇ ਸੀਗੇ, ਤੋੜਤੇ, ਸਾਡਾ ਪੰਚਾਇਤ ਦਾ ਪਾਣੀ ਲੰਘੀ ਜਾਂਦਾ ਸੀਗਾ। ਇਹ ਪਾਣੀ ਜਿਹੜਾ ਵਾ ਜ਼ਿਆਦਾ ਹੋ ਕੇ ਇਕੱਠਾ ਹੋ ਕੇ ਉਹ ਪਾਈਪ ਨੂੰ ਅਸੀਂ ਚਲਾਉਣ ਦੀ ਸੱਤ ਦਿਨ ਕੋਸ਼ਿਸ਼ ਕੀਤੀ ਪੰਚਾਇਤ ਨੇ। ਸਾਡੇ ਪੰਜ ਮੁਲਾਜ਼ਮ ਜਿਹੜੇ ਆ ਸਾਡੇ ਪੰਜ ਨਗਰ ਪੰਚਾਇਤ ਦੇ ਬਿਮਾਰ ਹੋ ਗਏ, ਨਮੂਨੀਆ ਹੋ ਗਿਆ ਇਹਨਾਂ ਨੂੰ, ਪਾਣੀ 'ਚ ਵੜੇ ਰਹੇ ਵਿਚਾਰੇ, ਉਹ ਠੰਡ ਦੇ ਨਾਲ ਬਿਮਾਰ ਹੋ ਗਏ ਉਹ ਅਜੇ ਵੀ ਮੰਜੇ ਤੇ ਪਏ ਆ ਉਹ। ਔਰ ਸਾਡੇ ਬਿਮਾਰੀਆਂ ਇਹ ਫੈਲ ਰਹੀਆਂ ਇੱਥੋਂ। ਆਉਣ ਵਾਲਾ ਸਮਾਂ ਮੱਛਰ ਦਾ ਆ ਰਿਹਾ ਵਾ, ਮਲੇਰੀਏ ਦਾ। ਔਰ ਕੋਈ ਵੀ ਸਾਡੀ ਇੱਥੇ ਕੋਈ ਅਫਸਰ ਸਾਡੀ ਗੱਲ ਨਹੀਂ ਸੁਣ ਰਿਹਾ। ਸਾਡੇ ਜਿਹੜਾ ਪੰਚਾਇਤ ਵਿਕਾਸ ਡਿਪਾਰਟਮੈਂਟ ਆ, ਉਹਨਾਂ ਨੇ ਕਿਹਾ, ਉਹ ਆਏ ਇੱਥੇ ਸਾਡੇ ਨਾਲ, ਕਿਹਾ ਵੀ ਸਾਡਾ ਕੰਮ ਨਹੀਂਗਾ, ਇਹ ਕੰਮ ਹੈਗਾ ਪੰਜਾਬ ਵਰਕਸ ਡਿਪਾਰਟਮੈਂਟ ਦਾ। ਪਰ ਉਹਨਾਂ ਵੱਲੋਂ ਸਾਡੀ ਕੋਈ ਸੁਣਵਾਈ ਨਹੀਂ ਸਾਡੀ ਨਹੀਂ ਹੋਈ, ਕੋਈ ਸਾਡੀ ਗੱਲ ਨਹੀਂ ਸੁਣ ਰਿਹਾ। ਐਸਡੀਐਮ ਸਾਹਿਬ ਨੂੰ ਅਸੀਂ ਕਿਹਾ, ਡੀ ਸਾਹਿਬ ਤੱਕ ਸਾਡਾ ਸੁਨੇਹਾ ਗਿਆ। ਹੁਣ ਇਹ ਅਸੀਂ ਇਹ ਸਭ ਕ- ਸਾਡੇ ਸਿਰ ਤੋਂ ਪਾਣੀ ਲੰਘ ਗਿਆ ਤੇ ਤੰਗ ਹੋ ਕੇ ਅਸੀਂ ਜਿਹੜਾ ਇਹ ਪ੍ਰਸ਼ਾ- ਤੁਹਾਨੂੰ ਸੱਦਿਆ ਵਾ ਮੀਡੀਆ ਨੂੰ। ਅਸੀਂ ਐਲਾਨ ਕਰਦੇ ਹਾਂ ਭਾਰਤੀ ਕਿਸਾਨ ਯੂਨੀਅਨ ਵੱਲੋਂ ਔਰ ਨਗਰ ਨਿਵਾਸੀਆਂ ਵੱਲੋਂ, ਜੇ ਸਾਡੀ ਦੋ ਦਿਨ ਤੱਕ ਕੋਈ ਵੀ ਸੁਣਵਾਈ ਨਾ ਹੋਈ, ਅਸੀਂ ਵੱਡੇ ਪੱਧਰ ਤੇ ਰੋਡ ਨੂੰ ਜਾਮ ਕਰ ਦਿਆਂਗੇ। ਇਹ ਰਜਾ- ਜਾਮ ਓਨਾ ਚਿਰ ਨਹੀਂ ਚੱਲੂਗਾ ਜਿੰਨਾ ਚਿਰ ਸਾਡੀ ਸੁਣਵਾਈ ਨਹੀਂ ਹੋਊਗੀ, ਜਿੰਨਾ ਚਿਰ ਡਰੇਨ ਬਣਾਈ ਨਹੀਂ ਜਾਊਗੀ। ਸਾਡੀ ਮੰਗ ਇਹ ਆ ਵੀ ਇੱਥੇ ਡਰੇਨ ਬਣੇ ਚਾਰ ਫੁੱਟ ਦੀ ਘੱਟੋ ਘੱਟ, ਜਿਹਨੂੰ ਨਾਲਾ ਕਹਿੰਦੇ ਨੇ ਪੰਜਾਬੀ ਚ ਆਪਾਂ, ਉਹ ਆਰ ਪਾਰ ਨਾਲਾ ਡ- ਬਣੇ ਚਾਰ ਫੁੱਟ ਦਾ, ਉੱਤੇ ਲੈਂਟਰ ਪਵੇ ਹੈਵੀ ਉਹਦੇ, ਉਹਦੇ ਥੱਲੇ ਬੰਦਾ ਆਰ ਪਾਰ ਲੰਘੇ, ਉਹਦੇ ਦੀ ਪਾਣੀ ਸਾਰੇ ਅਸੀਂ ਛੱਪੜ ਦੇ ਗਾੜੀ ਪਾਣੀ ਅਸੀਂ ਪਵਾਵਾਂਗੇ, ਪੰਚਾਇਤ ਪਵਾਊਗੀ। ਪਰ ਸਾਡੀ ਜੇ ਗੱਲ ਨਾ ਸੁਣੀਗੀ ਤਾਂ ਅਸੀਂ ਇੱਥੇ ਜਾਮ ਲਾਵਾਂਗੇ, ਧਰਨਾ ਲਾਵਾਂਗੇ। ਕਿਸਾਨ ਯੂਨੀਅਨ ਸਾਡੇ ਨਾਲ ਆ, ਸਾਡੇ ਨਾਲ ਹੋਰ ਵੀ ਜਿੰਨੀਆਂ ਜਥੇਬੰਦੀਆਂ ਨਾਲ ਜੁੜ ਕੇ ਵਿਦ ਪੰਚਾਇਤ ਤੇ ਪਿੰਡ ਦੇ ਨਾਗਰਿਕ ਇਸ ਰੋਡ ਨੂੰ ਵੱਡੇ ਪੱਧਰ ਤੇ ਜਾਮ ਕਰ ਦਿਆਂਗੇ। ਅਸੀਂ ਸਾਹ ਨਹੀਂ ਨਿਕਲਣ ਦਿਆਂਗੇ ਇੱਥੋਂ ਦੀ ਕਿਸੇ ਦਾ, ਜੇ ਸਾਡੀ ਨਾ ਗੱਲ ਸੁਣੀ ਗਈ ਤਾਂ।
ਹਾਂਜੀ, ਕੀ ਨਾਮ ਹੈ ਤੇ ਕੀ ਕਹਿਣਾ ਜੀ ਤੁਹਾਡਾ?
ਮੈਂ ਬਲਵਿੰਦਰ ਸਿੰਘ, ਸਰਪੰਚ ਤਲਵੰਡੀ ਚੌਧਰੀ ਹਾਂ। ਸਾਨੂੰ ਸਭ ਤੋਂ ਵੱਡੀ ਮੁਸ਼ਕਲ ਦੋ ਢਾਈ ਮਹੀਨੇ ਤੋਂ ਇਹ ਆ ਰਹੀ ਆ। ਅਸੀਂ ਪ੍ਰਸ਼ਾਸਨ ਦੇ ਮਗਰ ਮਗਰ ਭੱਜੇ ਫਿਰਦੇ ਆ, ਪ੍ਰਸ਼ਾਸਨ ਗਾਂਹ ਨੂੰ ਚੜੀ ਜਾਂਦਾ, ਕੋਈ ਕਿਸੇ ਦੇ ਆਖੇ ਨਹੀਂ ਲੱਗਦਾ। ਸਾਰੀ ਸਰਕਾਰਾਂ ਨੇ ਜ਼ੋਰ ਲਾ ਕੇ ਵੇਖ ਲਿਆ, ਸਾਡੇ ਜਿੰਨੇ ਚਹੇਤੇ ਸੀ ਸਾਰਿਆਂ ਨੂੰ ਕਹਿ ਕੇ ਵੇਖ ਲਿਆ, ਅਸੀਂ ਬੀਡੀਓ ਨੂੰ ਕਹਿ ਕੇ ਵੇਖ ਲਿਆ, ਡੀਡੀਪੀਓ ਨੂੰ ਕਹਿ ਕੇ ਵੇਖ ਲਿਆ, ਉਹ ਕਹਿੰਦੇ ਆਪਣੇ ਪੰਚਾਇਤ ਦੇ ਵਿੱਚ ਕੋਈ ਮਸਲਾ ਨਹੀਂ ਹੈ, ਇਹ ਪੀਡਬਲਯੂ ਮਹਿਕਮੇ ਦਾ ਹੀ ਕੰਮ ਆ।
ਕੋਈ ਅਧਿਕਾਰੀ ਨਹੀਂ ਪਹੁੰਚਿਆ?
ਇੱਥੇ ਕੋਈ ਅੱਜ ਤੱਕ ਕੋਈ ਅਧਿਕਾਰੀ ਨਹੀਂ ਆਇਆ। ਹਰ ਅਖਬਾਰ ਦੇ ਵਿੱਚ ਖਬਰ ਵੀ ਲਵਾ ਚੁੱਕੇ ਆ, ਪਰ ਕੋਈ ਅਧਿਕਾਰੀ ਨਹੀਂ ਆਉਂਦਾ, ਕੋਈ ਸੁਣਵਾਈ ਨਹੀਂ। ਪਤਾ ਨਹੀਂ ਕਿੱਥੇ ਕੁੰਭ ਕਰਨ ਦੀ ਨੀਂਦ ਦੇ ਸੁੱਤੇ ਆ। ਇਹਨਾਂ ਨੂੰ ਉਠਾਲਣ ਲਈ ਜੇ ਸਾਨੂੰ ਜੋ ਵੀ ਉਪਰਾਲਾ ਕਰਨਾ ਪਿਆ ਪਿੰਡ ਵੱਲੋਂ, ਅਸੀਂ ਪੂਰੇ ਜ਼ੋਰ ਸ਼ੋਰ ਨਾਲ ਕਰਾਂਗੇ। ਜੇ ਸਾਡੀ ਦੋ ਦਿਨ ਤੱਕ ਆਵਾਜ਼ ਨਹੀਂ ਸੁਣਦੇ, ਪੂਰਾ ਰੋਡ ਜਿਹੜਾ ਪਿੰਡ ਵੱਲੋਂ ਪੰਚਾਇਤ ਚੱਕਾ ਜਾਮ ਇਹਦਾ ਕੀਤਾ ਜਾਊਗਾ। ਇੱਕ ਦਿਨ ਪਹਿਲਾਂ ਅਖਬਾਰ 'ਚ ਦਿੱਤਾ ਜਾਊਗਾ ਵੀ ਇਹ ਰੋਡ ਜਾਮ ਕੀਤਾ ਜਾਊਗਾ, ਤੇ ਉਸ ਤੋਂ ਅਗਲੇ ਦਿਨ ਇਹ ਜਾਮ ਹੀ ਹੋਊਗਾ। ਜੇ ਦੋ ਦਿਨ ਜਿਹੜੇ ਆਪੇ ਕਰ ਦੇਣ ਕੰਮ ਠੀਕ ਆ, ਨਹੀਂ ਤਾਂ ਫਿਰ ਜੋ ਹੋਊਗਾ ਉਹ ਵੇਖੀ ਜਾਊਗੀ।
ਕੀ ਨਾਮ ਹੈ ਤੇ ਕੀ ਕਹਿਣਾ ਜੀ?
ਮੈਂ ਸਰਦਾਰ ਜਥੇਦਾਰ ਬਖਸ਼ੀਸ਼ ਸਿੰਘ, ਰੋਡ ਸੰਘਰਸ਼ ਕਮੇਟੀ ਦਾ ਮੈਂ ਜ਼ਿਲ੍ਹੇ ਦਾ ਸੀਨੀਅਰ ਮੀਤ ਪ੍ਰਧਾਨ ਆ, ਮੈਂ ਕੋਆਪਰੇਟਿਵ ਸੁਸਾਇਟੀ ਦਾ ਵੀ ਪ੍ਰਧਾਨ ਆ। ਤੇ ਅਸੀਂ ਸਾਰਿਆਂ ਨੇ ਆ ਸਾਨੂੰ ਘੱਟੋ ਘੱਟ ਇਸ ਚੀਜ਼ ਲਈ ਮਹੀਨਾ ਹੋ ਚੱਲਿਆ, ਸਾਡੀ ਕੋਈ ਸੁਣਵਾਈ ਨਹੀਂ। ਇਹ ਇਹ ਜੋ ਭਗਵੰਤ ਮਾਨ ਸਰਕਾਰ ਆ, ਇਹਦਾ ਕੋਈ ਨੁਮਾਇੰਦਾ ਉੱਦਾਂ ਹੀ ਬਹੁਤ ਗੱਪਾਂ ਮਾਰਦੇ ਆ, ਕੋਈ ਨਹੀਂ ਇੱਥੇ ਆਇਆ। ਅਸੀਂ ਡੀਸੀ ਸਾਹਿਬ ਨਾਲ ਵੀ ਗੱਲ ਕੀਤੀ, ਐਸਡੀਐਮ ਸਾਹਿਬ ਨਾਲ ਵੀ ਗੱਲ ਕੀਤੀ, ਅਸੀਂ ਇਹ ਪੀਡਬਲਯੂ ਮਹਿਕਮੇ ਨਾਲ ਵੀ ਫੋਨ ਲਾਏ ਆ, ਐਸਡੀਓ ਸਾਹਿਬ, ਕੋਈ ਨਹੀਂ ਸਾਡੀ ਸੁਣਦਾ। ਅਸੀਂ ਸਿਰਫ ਦੋ ਦਿਨ ਆ, ਦੋ ਦਿਨ ਤੋਂ ਬਾਅਦ ਐਡਾ ਵੱਡਾ ਚੱਕਾ ਜਾਮ ਕਰਾਂਗੇ। ਜਿੰਨਾ ਚਿਰ ਪੈਪ ਨਹੀਂ ਪੈਣਗੇ, ਓਨਾ ਚਿਰ ਅਸੀਂ ਇਹਨਾਂ ਦੀ ਜਾਨ ਨਹੀਂ ਛੱਡਾਂਗੇ, ਨਾ ਇਹ ਤੋਂ ਅਸੀਂ ਧਰਨਾ ਚੁੱਕਾਂਗੇ। ਇਹਦੀ ਸ- ਇਹਦੀ ਸਰਕਾਰ ਜ਼ਿੰਮੇਵਾਰ ਹੋਊਗੀ, ਫਿਰ ਇਹ ਜਿਹੜੀ ਸੜਕ ਉਦੋਂ ਹੀ ਖੁੱਲੂਗੀ। ਤੇ ਸਾਡੀ ਸਰਕਾਰ ਨੂੰ ਅਪੀਲ ਆ ਕਿ ਜਲਦੀ ਤੋਂ ਜਲਦੀ ਇਹ ਸਾਡੀ ਜਿਹੜੀ ਸੁਣਵਾਈ ਹੋਵੇ ਤੇ ਪਾਣੀ ਦਾ ਨਿਕਾਸ ਕੀਤਾ ਜਾਵੇ। ਅਸੀਂ ਜੋ ਵੀ ਆ, ਅਸੀਂ ਇਹ ਮੁੜ ਕੇ ਸਰਕਾਰ ਦੀ ਜ਼ਿੰਮੇਵਾਰੀ, ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਮੈਂ ਇੱਥੇ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।